ਮੁਸ਼ਕਲ ਉੱਥੇ ਬਣਦੀ ਹੈ ਜਦੋਂ ਤੁਹਾਡੀਆਂ ਸਟੇਟਮੈਂਟਾਂ ਗੁਰੂ ਸਾਹਿਬ ਨੂੰ ਛੋਟਾ ਸਿੱਟਦੀਆਂ ਕਰਦੀਆਂ, ਠੀਕ ਹੈ, ਉਦੋਂ ਸਾਨੂੰ ਸਾਨੂੰ ਸ਼ੱਕ ਪੈਂਦੀ, ਉਦੋਂ ਸਾਨੂੰ ਸਵਾਲ ਕਰਨਾ ਪੈਂਦਾ।
ਸੰਤਾਂ ਨੇ ਇਹ ਗੱਲ ਕਿਤੇ ਨਾ ਕਿਤੇ ਬੁੱਝ ਲਈ ਸੀ। ਦੂਜੀ ਗੱਲ, ਜਿਹੜਾ ਆਪਾਂ ਇਹ ਕਹਿੰਦੇ ਹਾਂ ਕਿ ਜਿਹੜਾ ਜੰਗ ਆ, ਜੰਗ ਦਾ ਅਨੁਭਵ, ਉਹ ਸਾਨੂੰ ਆਪਦੇ ਆਤਮਿਕ ਸੋਮੇ ਨਾਲ ਜੋੜਦਾ। ਤੋ ਸੰਤ ਜਰਨੈਲ Singh ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਗੱਲ ਕਿਤੇ ਨਾ ਕਿਤੇ ਬੁੱਝ ਲਈ ਸੀ।
ਇਹ ਕਿੱਥੋਂ ਇਹ ਜਾਣੀ ਹਰਿੰਦਰ Singh ਮਹਿਬੂਬ ਨੇ ਵਿੱਚੋਂ ਐਡੇ ਵੱਡਾ ਉਹਦਾ ਗ੍ਰੰਥ ਜਿੱਡੀ ਉਹਦੀ ਕਿਤਾਬ ਆ, ਉਹਦੇ ਵਿੱਚੋਂ ਦੋ ਲਾਈਨਾਂ ਪੜ੍ਹ ਕੇ ਤੂੰ ਲਿਆ ਕੇ ਇਹ ਗੁਰਬਾਣੀ ਦੀ ਪੰਕਤੀ ਥੋੜ੍ਹਾ ਆ ਜਿਹਦੇ ਬਾਰੇ ਹੁਣ ਤੂੰ ਮੁੜ ਮੁੜ ਕੇ ਵੀ ਜੰਗ ਦਾ ਅਨੁਭਵ ਸਾਨੂੰ ਉਹਦੇ ਸੋਮੇ ਨਾਲ, ਆਤਮਿਕ ਸੋਮੇ ਨਾਲ ਜੋੜਦਾ, ਕਿੱਦਾਂ ਇਹਦੀ ਕੀ ਸੈਂਸ ਬਣਦੀ ਜੰਗ ਦੇ ਅਨੁਭਵ ਦੀ? ਮੈਂ ਫਿਰ ਗੱਲ ਕਹਿਣਾ, ਜਿਹੜੇ ਕ੍ਰਿਮੀਨਲ ਬੰਦੇ ਆ ਉਹ ਤਾਂ ਉਹਨਾਂ ਦਾ ਆਤਮਿਕ ਸੋਮਾ ਬਹੁਤ ਬਲਵਾਨ ਹੋਊਗਾ ਫਿਰ, ਠੀਕ ਹੈ।
ਕਿ ਸਿੱਖਾਂ ਦੀ ਜਿਹੜੀ ਅੱਜ ਸਾਰੀ ਕਮਜ਼ੋਰੀ ਪ੍ਰਗਟ ਹੋ ਰਹੀ ਹੈ ਕਿਰਦਾਰ ਦੀ, ਜੋ ਉਹਨਾਂ ਦੀ ਨਿਸ਼ਚਾ ਡੋਲਦੀ ਹੈ, ਉਹਦਾ ਕਾਰਨ ਇਹ ਹੈ ਕਿ ਉਹ ਉਹਨਾਂ ਦਾ ਆਤਮਿਕ ਬਲ ਕਮਜ਼ੋਰ ਪੈ ਗਿਆ। ਆਤਮਿਕ ਬਲ ਤਾਂ ਕਮਜ਼ੋਰ ਪੈ ਗਿਆ ਕਿਉਂਕਿ ਉਹ ਆਪਦੇ ਆਤਮਿਕ ਬਲ ਦੇ ਸੋਮੇ ਨਾਲੋਂ ਟੁੱਟ ਚੁੱਕੇ।
ਜਾਣੀ ਹੁਣ ਦੱਸ ਵੀ ਕਮਜ਼ੋਰ ਪੈਂਦੇ ਆ ਮਤਲਬ ਲੜਦੇ ਨਹੀਂ ਉਹ। ਕਮਜ਼ੋਰ ਪੈਣ ਦਾ ਅਰਥ ਇਹ ਆ ਵੀ ਉਹ ਜਿੱਦਾਂ ਭਿੰਡਰਾਂ ਵਾਲਾ ਉਹ ਕਹਿੰਦਾ ਵੀ ਮੈਂ ਤਾਂ ਜੰਗ ਦਾ ਐਕਸਪੀਰੀਅੰਸ ਅਨੁਭਵ ਕਰਨ ਆਇਆ, ਤੇ ਹੁਣ ਸਿੱਖ ਕਮਜ਼ੋਰ ਪੈ ਰਹੇ ਆ, ਇਹਦਾ ਮਤਲਬ ਇਹ ਆ ਵੀ ਉਹ ਲੜਦੇ ਨਹੀਂ। ਹੁਣ ਲੜਦੇ ਨਹੀਂ ਕਿਉਂਕਿ ਜੰਗ ਦਾ ਅਨੁਭਵ ਨਹੀਂ ਉਹਨਾਂ ਕੋਲ। ਤੁਸੀਂ ਕਿੱਥੇ ਲੈ ਕੇ ਸਿੱਟਣਾ ਸਿੱਟਾਂ ਸਿੱਖਾਂ ਨੂੰ ਯਾਰ? ਲੜਾਈ ਦੇ ਪੱਖੋਂ ਤਾਂ ਪਹਿਲਾਂ ਹੀ ਗਰਕੇ ਹੋਏ, ਥਾਂ ਥਾਂ ਤੇ ਕੇਸ ਪੈਣ ਲੱਗੇ ਹੋਆ। ਹੁਣ ਜੇ ਤੁਹਾਡਾ ਤੁਹਾਡਾ ਸਾਰਾ ਜਿਹੜਾ ਸਿੱਖਾਂ ਦਾ ਰੂਹਾਨੀ ਤੌਰ ਤੇ ਜਿਉਂਦੇ ਰਹਿਣ ਨੂੰ ਤੁਸੀਂ ਉਹਦਾ ਕਾਰਨ ਹੀ ਇਹ, ਉਹਦਾ ਸਾਧਨ ਹੀ ਇਹ ਦੱਸਣਾ ਪਿਆ ਕਿਉਂਕਿ ਉਹ ਜੰਗ ਦਾ ਅਨੁਭਵ ਕਰਦੇ ਆ ਤਾਂ ਉਹ ਰੂਹਾਨੀ ਤੌਰ ਤੇ ਜੀਂਦੇ ਆ। ਜੇ ਸਾਰੇ ਕੁਛ ਨੂੰ ਉੱਥੇ ਜੋੜਨਾ ਤਾਂ ਸਾਨੂੰ ਬਹੁਤ ਨੀਵੇਂ ਗਿਰਨਾ ਪੈਣਾ, ਬਹੁਤ ਨੀਵੇਂ ਗਿਰਨਾ ਪੈਣਾ।
ਉਹ ਸੋਮਾ ਕੀ ਹੈ ਜਿੱਥੋਂ ਸੰਤ ਜਰਨੈਲ Singh ਦੀ ਸਾਰੀ ਰਾਜਨੀਤਿਕ ਕਹਿ ਲਓ, ਇਕੱਲੀ ਰਾਜਨੀਤਿਕ ਨਹੀਂ, ਸਾਰੀ ਸਰਗਰਮੀ ਉੱਥੋਂ ਫਿਰ ਇੱਕ ਅਨਫੋਲਡ ਹੁੰਦੀ ਹੈ, ਘੁੰਮਦੀ ਹੈ, ਇੱਕ ਧੁਰੇ ਦੁਆਲੇ ਘੁੰਮਦੀ ਹੈ, ਤੇ ਜਿਹੜੀ ਉਹਨਾਂ ਦੇ ਸ਼ਹਾਦਤ ਸ਼ਹੀਦ ਹੋਣ ਤੇ ਜਾ ਕੇ ਉਹ ਕਲਮੀਨੇਸ਼ਨ ਤੇ ਪਹੁੰਚਦੀ ਹੈ।
ਨਹੀਂ, ਉਹਨੂੰ ਉਹ ਚੀਜ਼ ਨੂੰ ਸ਼ਹੀਦ, ਮੈਂ ਤਾਂ ਪੰਜਵੇਂ ਪਾਤਸ਼ਾਹ ਬਾਰੇ ਵੀ ਕਹਿਣਾ ਹੁੰਦਾ ਵੀ ਅਸੀਂ ਇਸ ਤਰੀਕੇ ਨਾਲ ਨਾ ਪੇਸ਼ ਕਰੀਏ। ਜਦੋਂ ਸੰਤੋਖ Singh ਨੇ ਬੀਬੀ ਭਾਨੀ ਵਾਲੀ ਸਾਖੀ ਨੂੰ ਵੱਡੀ ਕਰਕੇ ਪੇਸ਼ ਕੀਤਾ ਨਾ, ਵੀ ਤੀਜੇ ਪਾਤਸ਼ਾਹ ਇਸ਼ਨਾਨ ਕਰਦੇ ਸੀ, ਉਹ ਜਿਹੜੀ ਪੀੜ੍ਹੀ ਤੇ ਬੈਠੇ ਸੀਗੇ, ਚੌਂਕੀ ਤੇ ਬੈਠੇ ਸੀ, ਉਹਦਾ ਇੱਕ ਪਾਵਾ ਟੁੱਟ ਗਿਆ ਤੇ ਮਾਤਾ ਭਾਨੀ ਜੀ ਨੇ ਆਪਣਾ ਪੈਰ ਥੱਲੇ ਦੇ ਦਿੱਤਾ। ਹੁਣ ਕਦੇ ਸੋਚ ਕੇ ਦੇਖੋ ਵੀ ਅੱਸੀ ਬਿਆਸੀ ਸਾਲ ਦੀ ਉਮਰ ਦਾ ਕੋਈ ਬਜ਼ੁਰਗ ਆ, ਉਹਦਾ ਵੈਸੇ ਜ਼ਿੰਦਗੀ ਦਾ ਕਿੰਨਾ ਅਨੁਭਵ ਹੁੰਦਾ। ਤੁਸੀਂ ਕਿਤੇ ਪੌੜੀ ਚੜ੍ਹਦੇ ਆ ਨਾ, ਪੌੜੀ ਪੌੜੀਆਂ ਤੋਂ ਉਤਰਦੇ ਹੋਵੋ, ਠੀਕ ਹੈ, ਜਿਹੜੇ ਆ ਪੌੜਿਆਂ ਤੇ ਉਤਰਦੇ ਆ, ਇੱਕ ਪੌੜਾ ਇੱਕ ਇੰਚ, ਮੰਨ ਲਓ ਅੱਠ ਅੱਠ ਇੰਚ ਦਾ, ਛੇ ਇੰਚ ਦਾ ਪੌੜਾ ਆ, ਇੱਕ ਇੰਚ ਇੱਕ ਪੌੜਾ, ਬਾਕੀ ਸਾਰੇ ਛੇ ਇੰਚ ਦੇ, ਛੇ ਇੰਚ ਦੇ, ਛੇ ਇੰਚ ਦੇ, ਉਹਦੇ ਵਿਚਾਲੇ ਇੱਕ ਪੌੜਾ ਸੱਤ ਇੰਚ ਦਾ ਹੋਵੇ, ਉੱਥੇ ਤੁਸੀਂ ਇੱਕ ਇੰਚ ਦੇ ਨਾਲ ਤੁਰਦੇ ਆ। ਨਾਲੇ ਹੁਣ ਚੌਂਕੀ ਆ ਅਕਸਰ ਛੇ ਅੱਠ ਫੁੱਟ ਉੱਚੀ ਹੋਊਗੀ, ਜਿਹਦੇ ਉੱਤੇ ਬੈਠੇ ਹੋ, ਉਹਦਾ ਪਾਵਾ ਟੁੱਟ ਗਿਆ ਹਨਾ। ਹੁਣ ਪਾਵਾ ਟੁੱਟੇ ਤੇ ਕੋਈ ਲੜਕੀ ਕੋਲ ਖੜੀ ਆ, ਉਹ ਟੁੱਟਦਿਆਂ ਸਾਰ ਬੈਠੇ ਬੰਦੇ ਨੂੰ ਪਤਾ ਨਾ ਲੱਗਣ ਦੇਵੇ। ਕਿੰਨੀ ਤਾਕਤ ਚਾਹੀਦੀ ਆ ਉਹਨੂੰ ਖੜੀ ਨੂੰ, ਕਿੰਨੀ ਤਾਕਤ ਚਾਹੀਦੀ ਆ ਇੱਕਦਮ ਉਹਨੂੰ ਚੱਕ ਕੇ ਆਪਣਾ ਪੈਰ ਥੱਲੇ ਦੇਣ ਨੂੰ। ਹੁਣ ਪੈਰ ਵੱਧ ਤੋਂ ਵੱਧ ਇੱਕ ਇੰਚ ਦਾ, ਇੱਕ ਇੰਚ ਮੋਟਾ ਹੋਊਗਾ ਕਿ ਉਹ ਚੌਂਕੀ ਦਾ ਪਾਵਾ ਇੱਕੋ ਇੰਚ, ਜੇ ਉਹ ਜਾਣੀ ਮੰਨ ਲਓ ਡੇਢ ਫੁੱਟ ਬਾਈ ਡੇਢ ਫੁੱਟ ਦੀ ਚੌਂਕੀ ਆ, ਉਹ ਇੱਕ ਇੰਚ ਦਾ ਹੀ ਪਾਵਾ ਆਇਆ ਜੀ ਉਹਦਾ, ਤੇ ਉਹ ਇੱਕ ਇੰਚ ਨੀਵੀਂ ਹੋਣ ਨਾਲ ਫਰਕ ਵੀ ਕੀ ਪੈਣਾ? ਡੇਢ ਫੁੱਟ ਦੇ ਪਿੱਛੇ ਇੱਕ ਖੁੰਝਾ ਇੱਕ ਇੰਚ ਨੀਵਾਂ ਹੋਵੇ, ਉਹਦੇ ਨਾਲ ਤਾਂ ਉੱਦਾਂ ਹੀ ਫਰਕ ਨਹੀਂ ਪੈਣਾ। ਜੇ ਉਹ ਵੱਡਾ ਸੀ, ਛੇ ਅੱਠ ਇੰਚ ਦਾ ਸੀ, ਉਹ ਪਾਵਾ ਟੁੱਟਿਆ ਤੇ ਫਿਰ ਇੱਕ ਇੰਚ ਥੱਲੇ ਦੇਣ ਨਾਲ ਇੱਦਾਂ ਕਿੱਦਾਂ ਹੋ ਗਿਆ, ਤੀਜੇ ਪਾਤਸ਼ਾਹ ਨੂੰ ਪਤਾ ਹੀ ਨਹੀਂ ਲੱਗਾ। ਇੱਦਾਂ ਦੀਆਂ ਬਕਵਾਸ ਸਾਖੀਆਂ ਲਿਖ ਲਿਖ ਕੇ ਉਹਨਾਂ ਨੇ ਮੂਹਰੇ ਸਿੱਟੀਆਂ ਤੇ ਉਹਨਾਂ ਨੇ ਪੈਰ ਦੇ ਦਿੱਤਾ ਥੱਲੇ, ਠੀਕ ਆ, ਉਹ ਚੌਂਕੀ ਖੁੱਭ ਗਏ ਪੈਰ ਦੇ ਵਿੱਚ, ਲਹੂ ਲੁਹਾਨ ਹੋ ਗਿਆ। ਨਹਾਉਂਦੇ ਸੀ ਜਦੋਂ ਮੂਹਰੇ ਪਾਣੀ ਲਾਲ ਹੁੰਦਾ ਗਿਆ, ਦੇਖਿਆ ਉਹਨੇ ਇਹ ਕੀ ਹੋਇਆ। ਜਦੋਂ ਉਹਨੇ ਦੇਖਿਆ, ਕਹਿੰਦੇ ਲੈ ਤੂੰ ਖੁਸ਼ ਕੀਤਾ ਬੀਬੀ ਭਾਨੀ, ਅੱਜ ਤੱਕ ਖੁਸ਼ ਕਰ ਦਿੱਤਾ ਮੈਨੂੰ, ਹੁਣ ਤੂੰ ਮੰਗ ਕੀ ਮੰਗਣਾ। ਫਿਰ ਬੀਬੀ ਭਾਨੀ ਕਹਿੰਦੀ ਵੀ ਜਿਹੜੀ ਗੁਰਗੱਦੀ ਆ ਉਹ ਮੇਰੇ ਘਰ ਦੇ ਵਿੱਚ ਰਹਿਣੀ ਚਾਹੀਦੀ ਹੁਣ ਤੋਂ ਬਾਅਦ, ਠੀਕ ਹੈ। ਜਦ ਕਿ ਵਾਪਰਿਆ ਇਹ ਆ ਕਿ ਸਬੱਬ ਦੇ ਨਾਲ ਚੌਥੇ ਪਾਤਸ਼ਾਹ ਦੀ ਚੋਣ ਜਿਹੜੀ ਆ ਉਹ ਹੋਈ ਆ। ਉਹਨਾਂ ਦਾ ਪੁੱਤਰ ਗੁਰੂ ਅਰਜਨ ਦੇਵ, ਉਹਨਾਂ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ, ਇੱਦਾਂ ਹੀ ਪਰਿਵਾਰ ਉਹੀ ਰਿਹਾ। ਪਰ ਉਹ ਉੱਨੀਵੀਂ ਸਦੀ ਵਿੱਚ ਆ ਕੇ ਮਹਾਰਾਜਾ ਰਣਜੀਤ Singh ਦੇ ਰਾਜ ਦੇ ਟਾਈਮ ਕਿਸੇ ਨੇ ਇਹ ਲਿਖ ਦਿੱਤਾ ਵੀ ਜੀ ਉਸ ਵੇਲੇ ਇੱਦਾਂ ਚੌਂਕੀ ਤੇ ਉਹ ਬੈਠੇ ਸੀ, ਉਹਦਾ ਪਾਵਾ ਟੁੱਟ ਗਿਆ, ਬੀਬੀ ਭਾਨੀ ਨੇ ਪੈਰ ਦੇ ਦਿੱਤਾ ਥੱਲੇ, ਉਹ ਖੁੱਭ ਗਿਆ, ਲਹੂ ਵਗਿਆ। ਜਦੋਂ ਪਾਣੀ ਲਹੂ ਰਲ ਕੇ ਲਾਲ ਹੁੰਦਾ ਗਿਆ ਤਾਂ ਤੀਜੇ ਪਾਤਸ਼ਾਹ ਨੇ ਦੇਖਿਆ, ਉਹ ਖੁਸ਼ ਹੋ ਗਿਆ। ਉਹ ਕਹਿੰਦੇ ਮੰਗ ਕੀ ਮੰਗਦੀ ਆ? ਬੀਬੀ ਭਾਨੀ ਕਹਿੰਦੀ ਵੀ ਗੱਦੀ ਮੇਰੇ ਘਰ ਵਿੱਚ ਚਾਹੀਦੀ ਆ। ਉਹ ਕਹਿੰਦੇ ਰਹੂਗੀ ਗੱਦੀ ਰਹੂਗੀ, ਪਰ ਤੈਨੂੰ ਸ਼ਹੀਦੀਆਂ ਬਹੁਤ ਦੇਣੀਆਂ ਪੈਣਗੀਆਂ।
ਤੈਨੂੰ ਇੱਕ ਪੁੱਤਰ ਤਵੀ ਤੇ ਬਿਠਾ ਕੇ ਸ਼ਹੀਦ ਕਰਾਉਣਾ ਪੈਣਾ, ਤੈਨੂੰ ਤੇਰੇ ਪੋਤਰੇ ਨਾਲ ਆ ਹੋਣਾ, ਪੜਪੋਤਰਿਆਂ ਨਾਲ ਆ ਹੋਣਾ, ਤੇ ਉਹਨਾਂ ਨੇ ਸਾਰਾ ਕੁਝ ਕਬੂਲ ਕਰ ਲਿਆ, ਹਨਾ। ਹੁਣ ਜਦੋਂ ਇਹ ਕੁਛ ਜੋੜ ਕੇ ਤੁਸੀਂ ਲਿਆ ਕੇ ਰੱਖਦੇ ਆ ਤੇ ਪਹਿਲਾਂ ਪਤਾ ਸੀ ਉਹਨੇ ਇਹ ਸਾਰਾ ਕੁਝ ਲਿਖਿਆ ਸੀ ਗੁਰੂ ਸਾਹਿਬ, ਫਿਰ ਅਸੀਂ ਇਹ ਕਿਉਂ ਕਹਿੰਦੇ ਵੀ ਜਹਾਂਗੀਰ ਨੇ ਸ਼ਹੀਦ ਕੀਤਾ? ਇਹ ਤਾਂ ਤੈਅ, ਇਹ ਤਾਂ ਸੌਦਾ ਕੀਤਾ ਬੀਬੀ ਭਾਨੀ ਨੇ ਵੀ ਗੱਦੀ ਮੈਨੂੰ ਮਿਲਣੀ ਚਾਹੀਦੀ ਆ, ਬੇਸ਼ੱਕ ਤਵੀ ਤੇ ਬਹਿਣਾ ਪੈ ਜਾਏ। ਜੇ ਬੀਬੀ ਭਾਨੀ ਆਪਣੇ ਘਰ ਲਈ, ਆਪਣੇ ਪਰਿਵਾਰ ਲਈ ਗੱਦੀ ਦੀ ਮੰਗ ਨਾ ਕਰਦੀ ਤੇ ਇਹਦਾ ਮਤਲਬ ਹੋਰ ਕੋ ਗੁਰੂ ਚੌਥੇ ਪਾਤਸ਼ਾਹ ਤੋਂ ਬਾਅਦ ਗੁਰੂ ਪਾਤਸ਼ਾਹ ਹੋਰ ਕੋ ਬਣਦੇ, ਉਸ ਥਾਂ ਤੇ ਬਹਿੰਦੇ, ਤੇ ਇਹਦਾ ਮਤਲਬ ਉਹਨਾਂ ਨੂੰ ਸ਼ਹੀਦ ਨਹੀਂ ਸੀ ਹੋਣਾ ਪੈਣਾ, ਫਿਰ ਬਾਦਸ਼ਾਹ ਨਾਲ ਕੋਈ ਟਕਰਾਅ ਨਹੀਂ ਸੀ ਹੋਣਾ। ਹੁਣ ਜਿਹੜਾ ਬਾਦਸ਼ਾਹ ਨਾਲ ਟਕਰਾਅ ਦੀ ਗੱਲ ਅਸੀਂ ਕਰਦੇ ਹਾਂ, ਸਾਡਾ ਮੰਨਣਾ ਇਹ ਆ ਵੀ ਉਹ ਕਿਉਂਕਿ ਬੀਬੀ ਭਾਨੀ ਨੇ ਮੰਗ ਕੀਤੀ ਸੀ, ਤੀਜੇ ਪਾਤਸ਼ਾਹ ਨੇ ਸੌਦਾ ਕੀਤਾ ਸੀ ਉਹਨਾਂ ਨਾਲ ਵੀ ਤੁਹਾਨੂੰ ਤੁਸੀਂ ਗੱਦੀ ਮੰਗੀ ਆ, ਹੁਣ ਸ਼ਹੀਦੀਆਂ ਦੇਣੀਆਂ ਪੈਣਗੀਆਂ। ਨੌਵੇਂ ਪਾਤਸ਼ਾਹ ਦਾ ਸੀਸ ਲੱਥਾ, ਉਹਦੇ 'ਚ ਬਾਦਸ਼ਾਹ ਦੇ ਤਕਰਾਰ ਦਾ ਕੋਈ ਲੈਣਾ ਦੇਣਾ ਨਹੀਂ ਸੀ, ਸਾਰਾ ਕੁਝ ਪਹਿਲਾਂ ਤੈਅ ਸੀ। ਕਿੰਨੀ ਹਾਸੋਹੀਣੀ ਗੱਲ ਆ ਸਾਡੀ, ਕਿੰਨੀ ਹਾਸੋਹੀਣੀ ਹਾਲਤ ਆ। ਦੁਨੀਆ ਦੇ ਸਾਹਮਣੇ ਕੀ ਇਤਿਹਾਸ ਰੱਖਾਂਗੇ ਅਸੀਂ? ਕਿੱਦਾਂ ਨਵੇਂ ਯੁੱਗ ਦਾ ਧਰਮ ਕਹਿ ਸਕਾਂਗੇ? ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਵਾਲੇ ਬੰਦੇ ਨੂੰ ਕਿੱਦਾਂ ਇਹ ਗੱਲ ਸਮਝਾਵਾਂਗੇ ਵੀ ਜਿਨ੍ਹਾਂ ਨੇ ਗੱਲਾਂ ਲਿਖੀਆਂ ਉਹਨਾਂ ਦਾ ਜੀਵਨ ਆ ਸੀ, ਆ ਕੁਛ ਕਰਦੇ ਰਹੇ। ਅਗਲਾ ਕਹੂਗਾ ਨਹੀਂ ਪਿਆ ਕਿਹਦੀਆਂ ਚੋਰੀ ਕਰ ਕਰਕੇ ਲਿਖ ਦਿੱਤੀਆਂ ਉਹਨਾਂ ਨੇ, ਜਿਨ੍ਹਾਂ ਨੂੰ ਆਪ ਸਮਝਿਆ ਹੀ ਨਹੀਂ ਸੀ ਇੰਨੀ। ਉਹਨਾਂ ਨੇ ਮਨ ਨੂੰ ਕਾਬੂ ਕਰਨ ਦੀਆਂ ਗੱਲਾਂ, ਵਿਕਾਰਾਂ ਨੂੰ ਕੰਟਰੋਲ, ਇੰਨੀਆਂ ਡੂੰਘੀਆਂ ਗੱਲਾਂ ਆਪ ਕਿੱਦਾਂ ਲਿਖ ਸਕਦੇ ਹੋ? ਇੱਦਾਂ ਦਾ ਜੀਵਨ ਜੀਣੇ ਵਾਲਾ ਬੰਦਾ ਗੁਰੂ ਗ੍ਰੰਥ ਸਾਹਿਬ ਲਿਖ ਹੀ ਨਹੀਂ ਸਕਦਾ। ਇਹ ਤਾਂ ਕਿਸੇ ਹੋਰ ਦਾ ਚੋਰੀ ਕੀਤਾ ਹੈ। ਅਸੀਂ ਛੋਟਾ ਕਰਕੇ ਗੁਰੂ ਸਾਹਿਬ ਨੂੰ ਬਹੁਤ ਨੀਵਾਂ ਕਰਕੇ ਸਟਾ ਦੇਣਾ ਦੁਨੀਆ ਦੇ ਮੂਹਰੇ। ਕਦੇ ਵੀ ਕਿਸੇ ਨੂੰ ਬਚਾਉਣ ਦੇ ਲਈ ਫਿਲਟਰ ਲਾ ਕੇ ਕੋਈ ਸਟੇਟਮੈਂਟ ਨਾ ਦਿਓ, ਤੁਹਾਨੂੰ ਮੈਨੀਪੂਲੇਟ ਕਰਨਾ ਪੈ ਜਾਣਾ ਸਾਰਾ ਕੁਝ। Ajmer Singh ਹੁਣਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਵੀ ਇੰਨੇ ਨੀਵੇਂ ਨਾ ਗੇਰੀਏ ਅਸੀਂ ਆਪਣੇ ਆਪ ਨੂੰ। ਹਾਂਜੀ,
ਹੁਣ ਜਿਹੜਾ ਇਹ ਆਇਡੈਂਟੀਫਾਈ ਕਰਨਾ ਸੀ ਕਿ ਸਿੱਖ ਆਪਦਾ ਆਤਮਿਕ ਬਲ ਕਿੱਥੋਂ ਲੈਂਦੇ ਆ, ਉਹ ਸੋਮਾ ਕਿਹੜਾ ਹੈ, ਉਹ ਉਹੀ ਸੀ ਜੋ ਮੁਗਲਾਂ ਨੇ ਬੁੱਝ ਲਿਆ ਸੀ ਕਿ ਜਿਹੜਾ ਹਰਿਮੰਦਰ ਸਾਹਿਬ ਤੇ ਉਹਦਾ ਪਾਵਨ ਸਰੋਵਰ ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹਦੇ ਵਾਸਤੇ ਜੇ ਇੰਨੀਆਂ ਜੰਗਾਂ ਹੁੰਦੀਆਂ ਰਹੀਆਂ, ਜੇ ਇਤਿਹਾਸ 'ਚ ਇੰਨੀ ਵਾਰ ਇਹਨੂੰ ਢਾਉਣ ਦੇ ਯਤਨ ਹੋਏ, ਤੇ ਜੇ ਹਰ ਵਾਰ ਸਿੱਖਾਂ ਨੇ ਜਦੋਂ ਹੀ ਢਹਿੰਦਾ ਸੀ ਉਸੇ ਵੇਲੇ ਮੁੜ ਉਸਾਰੀ ਸ਼ੁਰੂ ਕਰ ਦਿੰਦੇ ਸੀ।
ਹੁਣ ਆ ਕਿੰਨੀ ਦੁਬਿਧਾ ਵਾਲੀ ਸਟੇਟਮੈਂਟ ਆ ਵੀ ਸਾਡੇ ਵਿਰੋਧੀ ਇਹ ਸਟੇਟਮੈਂਟ ਦੇ ਰਹੇ ਆ ਵੀ ਇਹਨਾਂ ਨੂੰ ਆਤਮਿਕ ਬਲ ਸਰੋਵਰ ਚੋਂ ਨਹਾਉਣੇ ਨਾਲ ਮਿਲਦਾ।
ਕੱਲ੍ਹ ਆਪਾਂ ਗੱਲ ਕਰਦੇ ਸੀ ਵੀ ਕਿਸੇ ਸਾਡੇ ਬਾਰੇ ਜੇ ਕੋਈ ਡਿਫਾਈਨ ਕਰ ਰਿਹਾ ਹੈ, ਸਾਡੇ ਦਿਮਾਗ 'ਚ ਇਹ ਨਹੀਂ ਆਉਂਦਾ ਵੀ ਸਰ ਕਿਤੇ ਇੱਦਾਂ ਤਾਂ ਨਹੀਂ ਵੀ ਚਾਹੁੰਦਾ ਹੈ ਵੀ ਅਸੀਂ ਇੱਦਾਂ ਸੋਚੀਏ, ਨਹੀਂ ਤਾਂ ਉਹ ਸਿਫਤ ਕਾਹਤੇ ਕਰੂਗਾ ਸਾਡੀ? ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮੂਹਰੇ ਗੱਲ ਖੋਲ੍ਹ ਕੇ ਕਾਹਤੇ ਰੱਖੂਗਾ ਵੀ ਆਹ ਆਹ ਨੁਕਤਾ ਹੈ ਤੁਹਾਡਾ ਜੀਂਦੇ ਰਹਿਣ ਦਾ, ਜਿਹੜਾ ਸਾਨੂੰ ਖਤਮ ਹੀ ਕਰਨਾ ਚਾਹੁੰਦਾ ਹੈ, ਜਿਹੜਾ ਤਬਾਹ ਕਰਨਾ ਚਾਹੁੰਦਾ ਹੈ। ਜੇ ਉਹਨੂੰ ਪਤਾ ਲੱਗ ਗਿਆ, ਉਹ ਉਹ ਤਾਂ ਉਹ ਤਾਂ ਉਹਨੂੰ ਸੀਕਰਟ ਰੱਖੂਗਾ। ਹੁਣ ਅਕਾਲ ਤਖਤ ਆ, ਸਾਡਾ ਦਰਬਾਰ ਸਾਹਿਬ ਆ, ਉਹ ਅਖੇ ਹੁਣ ਚੁਰਾਸੀ ਦੇ ਵਿੱਚ ਅਕਾਲ ਤਖਤ ਢੱਠਾ। ਜਿਹਨਾਂ ਦਾ ਚੁਰਾਸੀ ਤੋਂ ਪਹਿਲਾਂ ਦਾ ਬਰਥ ਹੈ, ਜਿਨ੍ਹਾਂ ਨੂੰ ਹੋਸ਼ ਸੀ ਉਸ ਵੇਲੇ, ਉਹਨਾਂ ਨੂੰ ਪਤਾ ਵੀ ਸੰਤਾ Singh, ਬਾਬਾ ਸੰਤਾ Singh ਨੂੰ ਇੰਦਰਾ ਗਾਂਧੀ ਨੇ ਕਹਿ ਕੇ ਉਹ ਬਣਵਾਇਆ। ਜਦੋਂ ਛਿਆਸੀ ਵਿੱਚ ਸਰਬੱਤ ਖਾਲਸਾ ਹੋਇਆ, ਮੁੜ ਕੇ ਇਹ ਬੰਦਿਆਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦਿੱਤੀ ਗਈ ਆ ਤੇ ਦਮਦਮੀ ਟਕਸਾਲ ਦੇ ਠਾਕਰ Singh ਦੀ ਅਗਵਾਈ ਦੇ ਵਿੱਚ ਇਹ ਅਨਾਉਂਸਮੈਂਟ ਹੋਈ ਵੀ ਇਹ ਢਾਇਆ ਜਾਊਗਾ, ਦੁਬਾਰਾ ਬਣਾਇਆ ਜਾਊਗਾ। ਹੁਣ ਜੂਨ ਚੁਰਾਸੀ ਦੇ ਵਿੱਚ ਟੈਂਕਾਂ ਦੇ ਗੋਲੇ ਵੱਜੇ ਆ, ਬਿਲਡਿੰਗ ਇਮਾਰਤ ਡੈਮੇਜ ਹੋਈ ਆ ਅਕਾਲ ਤਖਤ ਦੀ, ਅਕਾਲ ਦੇ ਤਖਤ ਦੀ, ਰੱਬੀ ਤਖਤ ਆ ਜਿਹੜਾ, ਉਹ ਢਹਿ ਗਈ ਟੈਂਕਾਂ ਨਾਲ। ਤੇ ਸਮੇਂ ਦੀ ਸਰਕਾਰ ਵੱਲੋਂ ਬਿਠਾਇਆ ਹੋਇਆ ਨਿਹੰਗ ਸੰਤਾ Singh ਉਹਨੂੰ ਬਣਾਉਂਦਾ ਆ ਤੇ ਮੁੜ ਕੇ ਦੁਬਾਰਾ ਫਿਰ ਕਿਉਂਕਿ ਖੁੱਲ੍ਹ ਦਿੱਤੀ ਗਈ ਸਾਨੂੰ ਵੀ ਜਿਹੜੀਆਂ ਭਾਵਨਾਵਾਂ ਆ ਸਾਡੀਆਂ ਉਹ ਥੋੜ੍ਹੀਆਂ ਬਲਵਾਨ ਹੋਣ, ਜਿਹੜਾ ਗਿਲਟ ਆ, ਜਿਹੜੀ ਵਿਕਟਮ ਵਾਲੀ ਭਾਵਨਾ ਅੰਦਰ ਬਣੀ ਹੋਈ ਆ, ਜਿਹੜਾ ਡਿਪਰੈਸ਼ਨ ਆ ਅੰਦਰ, ਉਹ ਨਿਕਲੇ ਕਿਸੇ ਤਰ੍ਹਾਂ। ਪਏ ਸਾਨੂੰ ਮਨਜ਼ੂਰ ਨਹੀਂ ਸਰਕਾਰ ਦਾ ਬਣਾਇਆ ਹੋਇਆ, ਅਸੀਂ ਤਾਂ ਢਾਹ ਕੇ ਆਪ ਬਣਾਵਾਂਗੇ। ਫਿਰ ਠਾਕਰ Singh ਨੇ ਬਣਾਇਆ। ਠਾਕਰ Singh ਬਾਰੇ ਪਤਾ ਨਹੀਂ ਸਾਨੂੰ ਵੀ ਉਹ ਸਰਕਾਰ ਦੇ ਵਿਰੁੱਧ ਕਿੱਡਾ ਕਿ ਇਨਕਲਾਬ ਲਿਆਉਣ ਵਾਲਾ ਬੰਦਾ ਸੀ। ਮਤਲਬ ਜਿਹੜਾ ਸਾਡੇ ਸਾਹਮਣੇ ਬਣਿਆ ਢਹਿ ਕੇ, ਉਹ ਸਾਨੂੰ ਪਤਾ ਕਿੱਦਾਂ ਬਣਿਆ। ਠੀਕ ਹੈ ਜੀ। ਫਿਰ ਇਦੋਂ ਪਹਿਲਾਂ ਅਬਦਾਲੀ ਨੇ ਢਾਇਆ, ਉਹ ਜਦੋਂ ਬਣਿਆ ਜੱਸਾ Singh ਆਹਲੂਵਾਲੀਏ ਹੁਣਾਂ ਵੇਲੇ, ਠੀਕ ਹੈ, ਉਹ ਜਦੋਂ ਬਣਿਆ ਉਹਨੇ ਬਿਲਕੁਲ ਹੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਅਕਾਲ ਤਖਤ ਸਾਰਾ ਸਰੋਵਰ ਪੂਰਤਾ ਸੀ, ਬਿਲਕੁਲ ਪੱਧਰਾ ਕਰਤਾ ਸੀ। ਠੀਕ ਹੈ। ਉਹਦੇ ਬਾਰੇ ਕੋਈ ਖਾਸ ਗਵਾਹੀ ਨਹੀਂ ਮਿਲਦੀ, ਇੱਕ ਅੱਧੀ ਕਿਤਾਬ ਦੇ ਵਿੱਚੋਂ ਮਿਲਦਾ, ਕੋਈ ਦੇਸ ਰਾਜ ਸ਼ਾਇਦ ਨਾਮ ਦੱਸਦੇ ਆ, ਪਿੰਦਰਪਾਲ ਦੱਸਦਾ ਹੁੰਦਾ, ਇੱਕ ਕਿਤਾਬ ਦੇ ਵਿੱਚ ਵੀ ਉਹਦਾ ਜ਼ਿਕਰ ਆਉਂਦਾ ਆ। ਕੋਈ ਵਪਾਰੀ ਸੀਗਾ, ਬਾਣੀਆਂ ਸੀ ਕੋਈ ਅੰਮ੍ਰਿਤਸਰ ਦਾ, ਉਹਨੇ ਬਣਵਾਇਆ। ਹੁਣ ਇਹਨੇ ਲਾ ਪਾ ਕੇ ਉਹਦੇ ਨਾਲ ਕਹਾਣੀ ਕੀ ਜੋੜ ਦਿੱਤੀ ਵੀ ਸਿੱਖਾਂ ਨੇ, ਮਿਸਲਾਂ ਦੇ ਸਿੱਖਾਂ ਨੇ ਤੈਅ ਕੀਤਾ ਵੀ ਬਣਾਈਏ, ਪਰ ਕਿਉਂਕਿ ਆਪ ਉਹ ਜੰਗਲਾਂ ਵਿੱਚ ਰਹਿੰਦੇ ਸੀ, ਫਿਰ ਉਹਨੇ ਸਾਰੇ ਪੈਸੇ ਇਕੱਠੇ ਕਰਕੇ ਇੱਕ ਵਪਾਰੀ ਨੂੰ, ਦੇਸਰਾਜ ਨੂੰ ਦਿੱਤੇ ਤੇ ਉਹਨ ਆਪਣੇ ਕੋਲੋਂ ਰੱਖੇ ਪੈਸੇ ਤੇ ਜਿੱਦਾਂ ਜਿੱਦਾਂ ਹੁੰਦਾ ਗਿਆ ਹੌਲੀ ਹੌਲੀ ਬਣਾਇਆ। ਇਹ ਕਿਸੇ ਨੇ ਨਹੀਂ ਦੱਸਿਆ ਵੀ ਉਹਦਾ ਨਕਸ਼ਾ ਕਿਹਨੇ ਪਾਸ ਕੀਤਾ। ਇਹ ਕਿਸੇ ਨੇ ਨਹੀਂ ਦੱਸਿਆ ਵੀ ਜਿਹੜਾ ਅਬਦਾਲੀ ਖੁਰਾ ਖੋਜ ਮਿਟਾਉਣ ਲਈ ਘਰ 'ਚ ਨਹੀਂ ਸੀ ਟਿਕਣ ਦਿੰਦਾ, ਉਹਨੂੰ ਮੁੜ ਕੇ ਪਤਾ ਹੀ ਨਹੀਂ ਲੱਗਾ ਵੀ ਦੁਬਾਰਾ ਕੋਈ ਹੋਰ ਬੰਦਾ ਬਣਾਉਣ ਲੱਗ ਪਿਆ। ਜਿਨ੍ਹਾਂ ਦੇ ਬਾਰੇ ਪੰਜਵੇਂ ਪਹਿਲੇ ਪਾਤਸ਼ਾਹ ਤੋਂ ਲੈ ਕੇ ਗੁਰਬਾਣੀ ਦੇ ਅੰਦਰ ਜਿੰਨਾ ਕੁਝ ਹਿੰਦੂ ਧਰਮ ਦੇ ਬਾਰੇ ਲਿਖਿਆ ਗਿਆ, ਉਹਦੇ ਉਲਟ ਉਹਦਾ ਖੰਡਨ ਕਰਨ ਲਈ ਲਿਖਿਆ ਗਿਆ ਹੈ। ਸ਼ਾਇਦ ਹੋਰ ਕਿਸੇ ਧਰਮ ਲਈ ਇੰਨਾ ਨਾ ਹੋਵੇ। ਪਹਿਲੇ, ਦੂਜੇ, ਤੀਜੇ, ਚੌਥੇ ਹਰੇਕ ਪਾਤਸ਼ਾਹ ਦੇ ਨਾਲ ਦਸਵੇਂ ਪਾਤਸ਼ਾਹ ਤੱਕ, ਦਸਵੇਂ ਪਾਤਸ਼ਾਹ ਦੇ ਵੇਲੇ ਵੀ ਜਦੋਂ ਟਕਰਾਅ ਦੀ ਗੱਲ ਆਉਂਦੀ ਆ, ਦਸਵੇਂ ਪਾਤਸ਼ਾਹ ਨੂੰ ਬਰਬਾਦ ਕਰਨ ਦੀ ਗੱਲ ਆਉਂਦੀ ਆ, ਤਾਂ ਵੱਡਾ ਦੋਸ਼ ਅਸੀਂ ਬਾਈ ਧਾਰ ਦੇ ਰਾਜਿਆਂ ਦੇ ਉੱਤੇ ਲਾਉਂਦੇ ਜਿਹੜੇ ਹਿੰਦੂ ਆ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਦੋਸ਼ ਹਿੰਦੂਆਂ ਦੇ ਉੱਤੇ ਲਾਉਂਦੇ ਆ। ਠੀਕ ਹੈ ਜੀ। ਮੁਗਲਾਂ ਦੇ ਵੇਲੇ ਗੁਰੂ ਸਾਹਿਬ ਨੇ ਉਸ ਵੇਲੇ ਮੁਗਲਾਂ ਦੀਆਂ ਨੌਕਰੀਆਂ ਖੱਤਰੀ ਕਿੱਦਾਂ ਕਰਦੇ ਆ, ਬ੍ਰਾਹਮਣ ਕਿੱਦਾਂ ਕਰਦਾ ਆ, ਸਾਰਾ ਜ਼ਿਕਰ ਉੱਥੇ ਕੀਤਾ ਆ। ਔਰ ਇਹ ਸਾਰਾ ਕੁਝ ਮਿਸਲਾਂ ਦੇ ਟਾਈਮ ਵੀ, ਬੰਦਾ Singh ਬਹਾਦਰ ਦੇ ਟਾਈਮ ਵੀ ਬੜਾ ਕਲੀਅਰ ਆ। ਉਹਦੇ ਬਾਵਜੂਦ ਵੀ ਕੋਈ ਹਿੰਦੂ ਬੰਦਾ ਉਹ ਇਹ ਰਿਸਕ ਲੈ ਰਿਹਾ ਆ ਵੀ ਨਹੀਂ, ਜੋ ਇਹ ਕੀਤਾ ਜਾ ਜਿਹੜਾ ਢਾਇਆ ਆ ਦਰਬਾਰ ਸਾਹਿਬ, ਉਹਨੂੰ ਮੈਂ ਬਣਵਾਉਂਗਾ। ਵੀ ਜਾਣੀ ਸਰਕਾਰ ਵੱਲੋਂ, ਅਬਦਾਲੀ ਵੱਲੋਂ, ਮੁਗਲੀਆ ਹਕੂਮਤ ਵੱਲੋਂ ਕੋਈ ਕੋਈ ਗੱਲ ਹੀ ਨਹੀਂ ਹੋਈ, ਕਿਸੇ ਨੇ ਐਕਸ਼ਨ ਨਹੀਂ ਲਿਆ ਉਹਦੇ ਉੱਤੇ। ਚਲੋ ਮੰਨ ਲਿਆ ਵੀ ਉਹ ਸਕਿਪ ਕਰ ਦਿੱਤਾ, ਨਹੀਂ ਉਹਨੇ ਇਗਨੋਰ ਕਰ ਦਿੱਤਾ ਉਹ। ਤੇ ਹੁਣ ਜਿਹੜਾ ਇਹ ਕਹਿਣਾ ਵੀ ਸਿੱਖ ਬਾਕੀਆਂ ਦੇ ਮੁਕਾਬਲੇ ਇੰਨੀ ਉਹਨਾਂ ਦੀ ਜਿਹੜੀ ਆਤਮਿਕ ਉਹਨਾਂ ਦੀ ਆਪਣੀ ਰੂਹ ਆ, ਉਹ ਇੰਨੀ ਜ਼ਿਆਦਾ ਜੁੜੀ ਹੋਈ ਆ ਦਰਬਾਰ ਸਾਹਿਬ ਨਾਲ ਵੀ ਜਦੋਂ ਵੀ ਢਹਿੰਦਾ ਤਾਂ ਇੱਕਦਮ ਉਹ ਲੜਾਈਆਂ ਜੰਗਾਂ ਦੇ ਵਿੱਚ ਵੀ ਬਣਾਉਂਦੇ। ਕੌਣ ਬਣਾਉਂਦਾ ਹੈ? ਦੇਸਰਾਜ ਨੇ ਬਣਾਇਆ ਸੀ ਭਾਈ, ਸੰਤਾ Singh ਨੇ ਬਣਾਇਆ, ਠਾਕਰ Singh ਨੇ ਬਣਾਇਆ। ਠਾਕਰ Singh ਦੇ ਨਾਲ ਟਕਸਾਲ ਦੇ ਛਿਆਸੀ ਵਿੱਚ ਟਕਸਾਲ, ਦਮਦਮੀ ਟਕਸਾਲ, ਜਿਹੜਾ ਠਾਕਰ Singh ਵਾਲਾ ਗਰੁੱਪ ਆ, ਉਹਦੇ ਨਾਲ ਕੌਣ ਕੌਣ ਸੀ ਪਤਾ ਨਹੀਂ ਸਾਨੂੰ। ਸੰਤਾ Singh ਨੂੰ ਤਾਂ ਸਰਕਾਰੀ ਕਹਿਤਾ ਸੀ, ਠਾਕਰ Singh ਦੇ ਨਾਲ ਕਿਹੜਾ ਗਰੁੱਪ ਸੀ ਦਮਦਮੀ ਟਕਸਾਲ ਨਾਲ ਭਿੰਡਰਾਂਵਾਲੇ ਤੋਂ ਬਾਅਦ, ਜਿੱਥੋਂ ਗਿੱਲ ਨੂੰ ਕੇਸਰੀ ਪਟਕੇ ਵਿੱਚ ਵਲੇਟ ਕੇ ਪੋਥੀਆਂ ਦਿੱਤੀਆਂ ਜਾਂਦੀਆਂ, ਜਿੱਥੇ ਗਿੱਲ ਜਾ ਕੇ ਇਹ ਸੋਚਦਾ ਵੀ ਮੈਂ ਪਾਠ ਕਰਾਂ ਇਹ ਕਿਹੜਾ ਪਾਠ ਆ, ਕਿਹੜੀ ਕੀ ਪੜ੍ਹਦੇ ਆ ਇਹ ਜਿਹੜੇ ਇੰਨੇ ਵਧੀਆ ਯੋਧੇ ਬਣਦੇ? ਮੈਂ ਵੀ ਕਰਾਂ। ਤੇ ਪੜ੍ਹ ਕੇ ਉਹ ਵੀ ਬਣਿਆ। ਫਿਰ ਪੜ੍ਹ ਕੇ ਕੀ ਕੀ ਕੀਤਾ ਉਹਨਾਂ ਟਕਸਾਲ ਦੀ ਪੜ੍ਹਾਈ ਕਰਕੇ, ਟਕਸਾਲ ਦੀਆਂ ਪੋਥੀਆਂ ਪੜ੍ਹ ਕੇ ਗਿੱਲ ਨੇ ਕੀ ਕੀਤਾ ਬਾਨਵੇਂ ਤਰਾਨਵੇਂ ਤੱਕ? ਤੇ ਅਸੀਂ ਇਹ ਇਹ ਦਾਅਵਾ ਕਿੱਦਾਂ ਕਰੀ ਜਾਂਦੇ? ਕਿਹੜੇ ਵੇਲੇ ਉਹ ਢੱਠਾ ਤੇ ਸਿੱਖਾਂ ਨੇ ਇੱਦਾਂ ਲੜਾਈਆਂ ਦੇ ਵਿੱਚ ਬਣਾਇਆ? ਅਨੇਕਾਂ ਵਾਰ ਤੇ ਕਹੀ ਜਾਂਦੇ ਅਸੀਂ।